ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਬਾਜੇਖਾਨੇ ਦੇ ਨੇੜ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਇਹਦੇ ਨਾਲ ਮਲੂਕਾ, ਨਿੌਰ ਇਹ ਪਿੰਡ ਇਹਦੇ ਆਸ-ਪਾਸ ਰਹਿ ਜਾਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ, ਤੇ ਹੁਣ ਅੱਜ ਜਿਹੜੀ ਵੀਡੀਓ ਬਣਾਵਾਂਗੇ ਇਹਦੇ ਚ ਸੱਤ ਵਹਿੜਾਂ ਵਿਕਰੀ ਵਾਸਤੇ ਆਈਆਂ ਹੋਈਆਂ। ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ, ਬਾਕੀ ਕੰਟੈਕਟ ਨੰਬਰ ਸਕਰੀਨ ਉੱਤੇ ਚੱਲਦਾ ਰਹਿੰਦਾ, ਤੁਸੀਂ ਸੰਪਰਕ ਕਰ ਸਕਦੇ ਹੁੰਦੇ ਆ। ਵਹਿੜਾਂ ਦੇ ਮਾਮਲੇ 'ਚ ਲਗਭਗ ਹਰੇਕ ਵੀਡੀਓ 'ਚ ਇਹ ਗੱਲ ਜ਼ਰੂਰ ਕਰੀਦੀ ਹੈ ਵੀ ਕੋਈ ਵੀ ਵੱਛੀ ਤੁਸੀਂ ਖਰੀਦਦੇ ਹੋ, ਜਿਹੜੀ ਵੀ ਵੱਛੀ ਖਰੀਦਣੀ, ਇੱਕ ਤਾਂ ਥਣ, ਦੂਜੀ ਗੱਲ ਉਹਦੇ ਦੰਦ ਚੈੱਕ ਕਰਨੇ ਜ਼ਰੂਰੀ ਹੈ, ਤੇ ਨਾਲ ਇੱਕ ਹੋਰ ਜ਼ਰੂਰੀ ਚੀਜ਼, ਜਿਹੜੀਆਂ ਥੋੜ੍ਹੀ ਏਜ ਵਿੱਚ ਵੱਡੀਆਂ ਵੱਛੀਆਂ ਹੁੰਦੀਆਂ ਉਹਨਾਂ ਨੂੰ ਅੰਦਰੋਂ ਵੀ ਚੈੱਕ ਕਰਾਉਣਾ ਬਣਦਾ ਹੁੰਦਾ, ਤੇ ਜ਼ਰੂਰ ਚੈੱਕ ਕਰਾ ਲਿਆ ਕਰੋ ਤਾਂ ਕਿ ਲਾਂਭਾ ਬਾਅਦ 'ਚ ਨਾ ਬਣੇ। ਆਓ ਸ਼ੁਰੂਆਤ ਕਰਦੇ ਹਾਂ। ਇੱਧਰਲੇ ਪਾਸੇ ਛੋਟੀ ਵੱਛੀ ਜਰਸੀ, ਇਹ ਤੋਂ ਬਾਅਦ ਚੈੱਕ ਕਰਕੇ ਸਾਰੇ ਨਗ ਦਿਖਾ ਦਿਆਂਗੇ ਤੁਹਾਨੂੰ। ਲਾਸਟ ਤੱਕ ਵੀਡੀਓ ਤੁਸੀਂ ਦੇਖਦੇ ਰਹੋ। ਗੱਗੂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਸੱਤ ਵਹਿੜਾਂ ਵਿਕੀ ਵਾਲੇ।
ਹਾਂਜੀ ਹਾਂਜੀ ਬਾਈ।
ਗੱਗੂ, ਜਿਹੜੀ ਜਰਸੀ ਹੈ ਛੋਟੀ ਉਮਰ ਦਾ ਬੱਚਾ ਹੀ ਹੈ ਵੈਸੇ, ਦੰਦੋਂ ਖੀਰੀ ਹੈ ਬਾਈ?
ਹਾਂਜੀ, ਜਮਾਂ ਕੱਚੀਆਂ ਖੀਰੀਆਂ ਬਾਈ ਸਾਰੀਆਂ।
ਸਾਰੀਆਂ ਖੀਰੀਆਂ।
ਹਾਂਜੀ ਬਾਈ, ਬਾਕੀ ਚਾਰ ਚਾਰ ਹੀ ਥਣ ਆ।
ਠੀਕ ਹੈ, ਰੇਟ ਕੀ ਰਹਿਣਾ? ਹੂੰ
ਇਸ ਚੀਜ਼ ਤੋਂ ਬੰਦਾ ਬੇਧੜਕ ਹੋ ਕੇ ਭਾਵੇਂ ਆਪਣੇ ਤੋਂ ਆਨਲਾਈਨ ਮੰਗਵਾ ਲੇ ਬਾਈ।
ਠੀਕ ਹੈ, ਜਿਹੜੀ ਜਰਸੀ ਹੈ ਬਾਈ ਉਹਦਾ ਰੇਟ ਕੀ ਰਹੂਗਾ?
ਰੇਟ ਬਾਈ ਸਾਰੀਆਂ ਵੱਛੀਆਂ ਦੇ ਫੋਨ ਤੇ ਕਰਾਂਗੇ,
ਖੋਲ ਲੈਣ ਦੋਸਤੋ, ਰੇਟ ਇਹਨਾਂ ਦੇ ਫੋਨ ਤੇ ਹੈ।
ਹੋਣਗੇ ਜਾਇਜ਼ ਬਾਈ।
ਪਹਿਲੇ ਨੰਬਰ ਤੇ ਜਰਸੀ, ਦੰਦੋਂ ਖੀਰੀ ਹੈ, ਤੇ ਖੀਰੀਆਂ ਬਾਈ ਕਹਿੰਦਾ ਸਾਰੀਆਂ ਹੀ ਆ। ਦੂਜੀ ਗੱਲ ਥਣ ਵੀ ਸਾਰੀਆਂ ਦੇ ਚਾਰ ਚਾਰ ਹੈ। ਬਾਕੀ ਜੇ ਕੋਈ ਵੀਰ ਚੈੱਕ ਕਰਾਉਣਾ ਚਾਹੁੰਦਾ ਵੱਛੀ ਨੂੰ, ਜ਼ਰੂਰ ਤੁਹਾਡੇ ਲਈ ਆਪਸ਼ਨ ਹੈ, ਤੁਸੀਂ ਕਰਵਾ ਕੇ ਲੈ ਜਾ ਸਕਦੇ ਹੋ। ਬਾਈ ਇੱਥੋਂ ਹੀ ਮੋੜ ਲੱਗਾ। ਸੋ ਇਹ ਪਹਿਲੇ ਨੰਬਰ ਤੇ ਜਰਸੀ ਚ ਪੈਂਦੀ ਵੱਛੀ,
ਬਹੁਤ ਸੋਹਣਾ ਬੱਚਾ ਤਿਆਰ ਹੋਊਗਾ ਬਾਈ ਜਿੱਦੇ ਤਿਆਰ ਹੋਊਗੀ ਬੱਚੀ।
ਸੋਹਣੇ ਥਣ ਆ ਦੋਸਤੋ, ਦੂਰੋਂ ਦਿਸਦੇ ਆ। ਇਹਦੇ ਨਾਲ ਇੱਕ ਐਚ ਐਫ ਪੱਖ ਚ ਪੈਂਦੀ ਵੱਛੀ। ਤੋਰ ਦੇ ਬਾਈ ਰੇਟ।
ਸਾਰੀਆਂ ਦੀ ਬੱਚਿਆਂ ਦੀ ਮੰਨ ਕੇ ਚੱਲੋ ਏਜ ਬਾਈ ਪੰਜ ਛੇ ਮਹੀਨੇ ਤੋਂ ਲੈ ਕੇ ਆਪਣੀ ਲਾਸਟ ਦਸ ਮੰਥ ਤੱਕ ਉਮਰ ਹੈ ਇਹਨਾਂ ਦੀ।
ਠੀਕ ਹੈ, ਤੋ ਛੋਟੀ ਉਮਰ ਦੇ ਬੱਚੇ ਤਾਂ ਤੁਸੀਂ ਪਹਿਲੇ ਦੋ ਜਿਹੜੇ ਦੇਖ ਰਹੇ ਹੋ, ਇਹ ਵੱਛੀ ਸੋਹਣਾ ਰੰਗ ਰੂਪ ਹੈ। ਇੱਥੋਂ ਹੀ ਮੋੜ ਲਾ ਬਾਈ ਮੈਟ ਤੋਂ।
ਇਹਦੇ ਥਣਾਂ ਤੇ ਕੈਮਰਾ ਮਾਰਨੀ ਬਾਈ ਬੜੇ।
ਥਣ ਸੋਹਣੇ ਆ ਸਾਰੀਆਂ ਦੀ ਬਾਈ ਸੈੱਟ ਆ। ਦੱਸੋ ਇਦਾਂ ਦੇ ਥਣ ਥੋੜ੍ਹਾ ਜਿਹਾ ਬਹੁਤਾ ਨੇੜੇ ਮੋਬਾਇਲ ਲਿਜਾਣਾ ਔਖਾ ਹੋ ਜਾਂਦਾ, ਵੈਸੇ ਵੀਡੀਓ 'ਚ ਦਿਸ ਵੀ ਜਾਂਦੇ ਆ। ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਫੋਟੋ ਵੀ ਤੁਸੀਂ ਮੰਗਾ ਸਕਦੇ ਹੋ। ਤੋਰ ਦੇ ਬਈ ਦੋ ਦੀ ਵਿੱਚ ਐਚ ਐਫ ਨਸਲ ਦੇ ਵਿੱਚ ਡੱਬੀ ਵਹਿੜ ਆ ਦੱਸੋ ਵੀ, ਸੋਹਣਾ ਫੇਸ ਇਹਦਾ ਵੀ, ਰੰਗ ਵੀ ਸੋਹਣਾ ਲੱਗੂ। ਹਜੇ ਤਾਂ ਬੱਚੇ ਆ, ਜਦੋਂ ਵਹਿੜਾਂ ਬਣਨਗੀਆਂ ਨਿਖਰਨਗੀਆਂ ਉਦੋਂ ਇਹੀ ਪ੍ਰਿੰਟ ਜਿਹੜਾ ਇਹਨਾਂ ਦਾ ਰੰਗ ਰੂਪ ਹੈ ਉਹ ਤੁਹਾਨੂੰ ਹੋਰ ਸੋਹਣਾ ਨਜ਼ਰ ਆਊਗਾ। ਮੋੜ ਲਿਆ ਵੀਰੇ।
ਬਾਕੀ ਆਪਾਂ ਕਿਸੇ ਵੱਛੀ ਦਾ ਐ ਨਹੀਂ ਕਹਿਣਾ ਵੀ ਇਹ ਫਲਾਨੇ ਸੀਮਨ ਦੀ ਆ, ਇਹ ਇਹਦੀ ਆ।
ਠੀਕ ਹੈ,
ਬਾਕੀ ਜਿਹੜੀ ਬਰੀਡ ਆ ਬਈ ਅਗਲੇ ਦੇ ਸਾਹਮਣੇ ਆ ਹਨਾ।
ਸਹੀ। ਸੋ ਦੋਸਤੋ, ਤੁਸੀਂ ਏ ਆਈ ਆਪਦੇ ਹੱਥੀਂ ਕਰਾਉਂਗੇ ਤੇ ਇਹਨਾਂ ਦਾ ਰਿਕਾਰਡ ਸਾਂਭਣਾ ਸ਼ੁਰੂ ਕਰ ਦਿਓ। ਇਹ ਵੀ ਵੱਛੀ ਤੁਹਾਨੂੰ ਸੋਹਣੀ ਲੱਗੂਗੀ, ਢਾਂਚਾ ਇਹਦਾ ਵੀ ਸੋਹਣਾ, ਬਰੀਕ ਹੈ ਚਮੜੀ ਦੀ। ਇਹਦੇ ਥਣ ਬਲੈਕ ਰੰਗ ਦੇ ਆ। ਲਿਆ ਬਈ ਵਾਪਸ।
ਫੇਸ ਫੂਸ ਦੀ ਬਹੁਤ ਜ਼ਿਆਦਾ ਸੋਹਣੀ ਆ ਵੱਛੀ ਬਾਈ।
ਚਾਰ ਨੰਬਰ ਤੇ ਸੀ।
ਆ ਜਿਹੜੇ ਚਾਰ ਬੱਚੇ ਖੜੇ ਆ ਬਾਈ, ਇੱਕੋ ਫਾਰਮ ਦੇ ਆ।
ਹੂੰ
ਚਲੋ ਆਪਾਂ ਨਾ ਕੋਈ ਮਾਂ ਦੀ ਨਾ ਕੋਈ ਆਪਾਂ ਸੀਮਨ ਦੀ ਗੱਲ ਨਹੀਂ ਕਰਨੀ, ਵੀਡੀਓ ਆਪਣੇ ਕੋਲ ਆ ਬਾਈ।
ਹੂੰ ਠੀਕ ਹੈ।
ਹਾਂਜੀ,
ਖੋਲੀ ਤੂੰ ਕਿ ਬਈ ਪੰਜ ਨੰਬਰ ਤੇ
ਕੁਆਲਿਟੀ ਬਹੁਤ ਜ਼ਿਆਦਾ ਆ ਵੱਛੀ ਦੀ ਬਾਈ।
ਇਹ ਵੀ ਸੋਹਣੀ ਹੈ ਵੱਛੀ। ਲਿਆ ਬਈ, ਢਾਂਚਾ ਇਹਦਾ ਵੀ ਸੋਹਣਾ।
ਆਇਆ ਪਤਾ
ਪੰਜ ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਸੀ। ਇਹ ਲਗਭਗ ਉੱਨੀ ਇੱਕੀ ਉਮਰ ਦੇ ਫਰਕ ਵਾਲੀਆਂ ਵੱਛੀਆਂ ਹੀ ਹੈ ਪੰਜਵੇਂ ਨੰਬਰ ਤੱਕ। ਤੁਸੀਂ ਪਹਿਲੀਆਂ ਦੋ ਛੋਟੀਆਂ ਵੱਛੀਆਂ ਦੇਖੀਆਂ, ਇਹ ਤਿੰਨ ਥੋੜੀਆਂ ਥੋੜੀਆਂ ਆਪਸ ਵਿੱਚ ਇਹਨਾਂ ਦੀ ਏਜ ਦਾ ਫਰਕ ਹੈ। ਇਹ ਤੋਂ ਅੱਗੇ ਦੋ ਵਹਿੜਾਂ ਜਿਹੜੀਆਂ ਵੱਡੀਆਂ, ਇਹਨਾਂ ਦੇ ਦੰਦ ਤੁਹਾਨੂੰ ਵੀਡੀਓ 'ਚ ਦਿਖਾ ਦਿਆਂਗੇ, ਫਿਰ ਨਾਲ ਇਹ ਤੁਹਾਨੂੰ ਤੋੜ ਕੇ ਦਿਖਾਉਂਦੇ ਜਾਵਾਂਗੇ। ਕਿਉਂਕਿ ਬਈ ਇਹਦੇ ਦੰਦ ਪਹਿਲਾਂ ਦਿਖਾਈ।
ਬਿਲਕੁਲ ਕੱਚੀ
ਖੀਰੀ ਕਨਫਰਮ, ਕੱਚੀ ਖੀਰੀ। ਠੀਕ ਹੈ ਬਾਈ, ਤੋਰ।
ਸਹੀ। ਇਹਦੀ ਨੌ ਮੰਥ ਦੀ ਉਮਰ ਆ ਵੱਛੀ ਦੀ ਬਾਈ।
ਅੱਛਾ,
ਹਾਂਜੀ,
ਤੋ ਹਜੇ ਤਾਂ ਦੋਸਤੋ ਦੰਦ ਇਹ ਸਿੱਟਦੀ ਵੀ ਨਹੀਂ ਗੀ, ਛੋਟੇ ਹੀ ਬੱਚਾ ਹੀ ਹੈ ਹਜੇ, ਸਮੀ ਚੰਗੀ ਹੈ ਵੀ।
ਨਾ ਪਤਾ ਨਹੀਂ
ਲਿਆ ਬਾਈ ਵਾਪਸ।
ਵੱਛੀ ਬਾਈ ਇੱਕ ਡੇਢ ਮਹੀਨੇ ਤੱਕ ਬੰਦਾ ਜੇ ਸਾਂਭ ਲੇ ਏ ਆਈ ਦੇ ਕਾਬਲ ਹੀ ਹੈ।
ਲਾਸਟ ਤੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ ਇਹਦੇ ਤੋਂ ਬਾਅਦ ਚ। ਇਹ ਛੇ ਨੰਬਰ ਤੇ ਸੀ।
ਪਤਾ
ਸੋ ਦੋਸਤੋ ਇਹਦੇ ਵੀ ਦੰਦ ਆਪਾਂ ਇੱਕ ਵਾਰ ਦੇਖ ਲੈਂਦੇ ਹਾਂ। ਠੀਕ ਹੈ, ਓਕੇ ਓਕੇ। ਖੀਰੀ ਹੈ ਦੋਸਤੋ ਅੱਛੀ ਹੈ, ਕੱਦ ਕਾਫੀ ਚੰਗਾ।
ਦਸ ਮੰਥ ਦੀ ਉਮਰ ਆ ਬਾਈ ਇਹਦੀ, ਸਹੀ ਹੈ।
ਬਸ ਇੱਥੋਂ ਹੀ ਮੋੜ ਲਾ ਭਾਵੇਂ। ਸੋ ਇਹ ਸੱਤਵੇਂ ਨੰਬਰ ਤੇ ਵੱਛੀ ਸੀ। ਲਾਸਟ ਉੱਤੇ ਫੇਰ ਇਹ ਬੇਨਤੀ ਹੈ ਵੀ ਜਿਹਨੇ ਵੱਛੀ ਖਰੀਦਣੀ ਹੈ, ਇਹਨਾਂ ਦੇ ਵਿੱਚ ਵੀ ਤਸੱਲੀ ਗਾਵਾਂ ਨੂੰ ਕਰਨ ਦੀ ਲੋੜ ਪੈਂਦੀ ਹੈ ਤੇ ਤੁਸੀਂ ਤਸੱਲੀ ਕਰ ਸਕਦੇ।
ਬਾਕੀ ਜਿਹਨੇ ਵੀ ਲੈਣੀ ਆ ਬਾਈ ਹਨਾ ਫੁੱਲ, ਜੇ ਬੰਦਾ ਇੱਥੇ ਆਉਂਦਾ ਆਪਦੀ ਫੁੱਲ ਤਸੱਲੀ ਕਰਕੇ ਲੈ ਕੇ ਜਾਵੇ।
ਸਹੀ ਹੈ,
ਕੱਲ ਨੂੰ ਬੰਦਾ ਘਰੇ ਜਾ ਕੇ ਕਹਦੇ ਬਾਈ ਐ ਆ ਜੋ ਆ, ਉਹ ਗੱਲਾਂ ਦਾ ਮੁੜ ਕੇ ਸਵਾਦ ਨਹੀਂ।
ਸਹੀ ਹੈ। ਸੋ ਤਸੱਲੀ ਇੱਥੇ ਵੱਡੀਆਂ ਵੱਛੀਆਂ ਬੇਸ਼ੱਕ ਅੰਦਰੋਂ ਚੈੱਕ ਕਰਾ ਲਓ, ਜਿਹੜੇ ਛੋਟੇ ਬੱਚੇ ਆ ਇਹਨਾਂ ਨੂੰ ਚੈੱਕ ਕਰਾਉਣ ਦੀ ਨਹੀਂ ਲੋੜ ਪੈਣੀ।
ਜਿਵੇਂ ਦਿਲ ਕਰਦਾ ਉਵੇਂ ਸੌਦਾ ਕਰ ਲੇ ਬੰਦਾ ਬਾਈ।
ਦੰਦਾਂ ਦੀ ਤੇ ਥਣਾਂ ਦੀ ਫੋਟੋ ਤੁਸੀਂ ਐਡੀਸ਼ਨਲ ਮੰਗਾ ਵੀ ਸਕਦੇ ਹੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।